ਤੇਰਾ ਨਮਾਜ਼ ਪੜ੍ਹਨਾ ਤੇਰਾ ਤਸਬੀਹ ਫੇਰਨਾ ਤੇਰਾ ਜ਼ਕਾਤ ਦੇਣਾ ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡ ਤੋਂ ਹੋਰ ਕੁਝ ਵੀ ਨਹੀਂ ਅਗਰ ਸਦ ਕੁਰਾਨ ਬਖੁਰੀ ਕਸਮ ਤੋ ਇੱਕ ਨਹੀਂ ਜੇ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਸ੍ਰੀ ਮੁਖਵਾਗ ਪਾਤਸ਼ਾਹੀ ਦਸਵੀਂ ਮਹਾਰਾਜ ਕਹਿੰਦੇ ਨੇ ਅਗਰ ਸਦ ਕੁਰਾਨ ਬਖੁਰੀ ਕਸਮ ਮਰਾ ਇਤਬਾਰ ਨਾ ਇੱਕ ਜ਼ਰਰਾ ਦਮ ਮੈਂ ਤੇਰੇ ਇੱਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ ਤੂੰ ਝੂਠਾ ਤੇਰੀ ਕੁਰਾਨ ਦੀ ਤਲਾਵਤ ਝੂਠੀ ਤੇਰੀ ਨਮਾਜ਼ ਝੂਠੀ ਤੇਰੇ ਰੋਜ਼ੇ ਝੂਠੇ ਤੇਰੀ ਕੁਰਾਨ ਦੀ ਕਸਮ ਝੂਠੀ ਅਸਲਾਮੁਅਲੈਕਮ ਫਿਰੋ ਕੀ ਹਾਲ ਚਾਲ ਹੈ ਫਿਰੋ ਅੱਜ ਦੀ ਕਥਾ ਬਹੁਤ ਅਹਿਮ ਹੈ ਤੁਹਾਡੇ ਵਾਸਤੇ ਮੈਨੂੰ ਪਤਾ ਨਹੀਂ ਅਹਿਮ ਹੈ ਕਿ ਨਹੀਂ ਹੈ ਪਰ ਮੇਰੇ ਵਾਸਤੇ ਬਹੁਤ ਅਹਿਮ ਹੈ ਮੈਂ ਬੜੀ ਦੇਰ ਦਾ ਲੱਭ ਰਿਹਾ ਸੀ ਕਿਉਂਕਿ ਫਿਰੋ ਕਈ ਸਿੱਖ ਵੀ ਕਮੈਂਟ ਕਰਦੇ ਆ ਕਈ ਮੈਂ ਇਹੋ ਜੇ ਵਿਦਵਾਨ ਵੀ ਸੁਣੇ ਆ ਉਹ ਵੀ ਕਹਿੰਦੇ ਆ ਕਿ ਗੁਰੂ ਗੋਬਿੰਦ ਸਿੰਘ ਸਤ ਗੁਰੂ ਨੇ ਕਿਆ ਵਹਿ ਕਿ ਮੁਸਲਮਾਨ اگر 100 قسمਾਂ ਵੀ ਖਾਵੇ ਤੇ ਉਹਦੀ قسمਾਂ ਦਾ یقین ਨਾ ਕਰੋ ਉਹ ਝੂਠਾ ਹੈ ਉਹਦੀ قسمਾਂ ਦਾ ਇਤਬਾਰ ਨਾ ਕਰੋ ਜਿੰਨ ਕਹਿੰਦੇ ਨਾ ਕਿ مسلمان اگر ਤੇਲ ਤੇਲ ਲਾ ਕੇ ਆਪਣੀ ਬਾਹ ਨੂੰ ਤੇਲ ਲਾ ਲਵੇ ਤੇ ਉਹਨੇ ਤਿਲਾ ਜਿੰਨੀਆਂ ਵੀ قسمਾਂ ਖਾਵੇ ਤੇ ਤਦ ਵੀ ਉਹਦਾ ਇਤਬਾਰ ਨਾ ਕਰੋ ਵੀਰੋ ਅੱਜ ਦੀ ਕਥਾ ਦੇ ਅੰਦਰ ਅਸੀਂ ਗਿਆਨੀ ਸੰਤ ਸਿੰਘ ਮਸਕੀਨਾ ਦੇ ਕੋਲ ਜਾਣਾਂਗੇ ਕਿ ਸੱਤ ਗੁਰੂ ਨੇ ਇਹ ਵਾਕਿਆ ਹੀ ਮੁਸਲਮਾਨਾਂ ਦੇ ਬਾਰੇ ਕਿਹਾ ਵੈ ਨਹੀਂ ਕਿਹਾ ਅਗਰ ਕਿਆ ਹੋਇਆ ਤੇ ਕਿਉਂ ਕਿਆ ਹੋਇਆ ਪੂਰੀ ਤਫਸੀਲ ਇਸ ਵਾਰ ਜਾਣਾਂਗੇ ਬਹੁਤ ਅਹਿਮ ਕਥਾ ਹੈ ਤੁਚਾਲੇ ਕਥਾ ਸੁਣਨ ਦੇ ਇਸ ਵਾਰ ਚਾਣੇ ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ بڑے بڑے ਡਾਕਟਰ ਦੇ ਕਹਿਰਾਨ ਹੋਏ ਸਾਇੰਟਿਸਟ ਆਏ ਨੇ ਚੋਟੀ ਇਹ ਜ਼ਿੰਦਾ ਕਿਸ ਤਰ੍ਹਾਂ ਹੈ ਸਿਰਫ ਦੋ ਕੱਪ ਚਾਹ ਪੀਂਦੀ ਹੈ ਸ਼ਾਇਦ ਮੈਂ ਤੁਹਾਨੂੰ ਸੁਣਾਇਆ ਹੈ ਕਿ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ ਮੈਨੂੰ ਨਾਲ ਜੋ ਚੱਲਦਾ ਹੈ ਸਾਥੀ ਇੰਡੀਆ ਦੇ ਚ ਰਾਗੀ ਹੈ ਹੁਣ ਜਰਾ ਬਹੁਤ ਬਜ਼ੁਰਗ ਹੋ ਗਿਆ ਗੈਨੀ ਕਹਿਆਨ ਸਿੰਘ ਉਹ ਯਾਦ ਆ ਜਾਂਦਾ ਹੈ। ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਣੀਆਂ ਹੁੰਨ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ। ਉੱਥੋਂ ਦੇ ਰੇਲਵੇ ਲਾਹ ਦੇ ਮੁਤਾਬਕ। ਤੇ ਮੈਂ 10-15 ਸਾਲ ਤੋਂ ਦੇਖ ਰਿਹਾ ਸੀ ਉਹ ਆਪਣੀ ਉਮਰ 60 ਸਾਲ ਲਿਖਾਉਂਦੇ ਸਨ 60। ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ ਅਮਰitsar ਦੀ ਗੱਲ 골ਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਨੇ ਸਾਰੇ ਆਨੇ ਬੰਬੇ ਜਾਣਾ ਸੀ। ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ ਉਹ 60 ਸਾਲ ਲਿਖੀ। ਮੈਂ ਕਹ geni ਜੀ ਜੇ ਮੈਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖ ਰਿਆ ਤੂੰ 60 ਹੀ ਲਿਖ ਦਿਓ ਕਹਿੰਦੇ 60 ਹੀ ਠੀਕ ਹੈ ਬਿਲਕੁਲ ਠੀਕ ਹੈ ਕੋਈ ਬਚਨ ਠੀਕ ਹੈ ਕੀ ਵਧਾਣੇ ਤੁਹਾਨੂੰ ਸਾਨੂੰ ਬੁੱਢਾ ਕਹੋਗੇ ਸੀ ਠੀਕ ਆ 60 ਸਾਲ ਦੇ ਹੀ ਠੀਕ 15 ਸਾਲ ਤੋਂ 60 ਲਿਖੀ ਜਾ ਰਹੇ ਸਨ ਫਿਰ ਮੈਨੂੰ ਇੱਕ ਸਮਝ ਮਿਲੀ ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰ ਦਿੰਦੇ ਨੇ ਜਾਂ ਘਟਾ ਕੇ ਦਿਖਾਣ ਦੀ ਕੋਸ਼ਿਸ਼ ਕਰਦੇ ਨੇ ਗੁਸਤਾਖੀ ਮੈਂ ਜੇ 70 ਦੇ ਨੇ ਤੇ 60 ਦਸਣਗੇ 60 ਦੇ ਨੇ ਤੇ 50 ਦਸਣਗੇ 50 ਦੇ ਨੇ ਤੇ 40 ਦਸਣਗੇ 40 ਦੇ ਨੇ ਤੇ 30 ਦਸਣਗੇ ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ ਉੱਕੀ ਨਹੀਂ ਜਾਂਦੀ ਇੱਥੇ ਹੀ ਰਹਿੰਦੀ ਮੈਂ ਐਸਾ ਦੇਖਿਆ ਇਹ ਹਕੀਕਤ ਹੈ ਇੱਕ ਸਚਾਈ ਹੈ ਕਿਉਂ ਜਵਾਨੀ ਕਬੂਲ ਹੈ ਬੁੱਢੇ ਪਾ ਨਹੀਂ ਜਨਮ ਕਬੂਲ ਹੈ ਮਰਨ ਨਹੀਂ ਸੁਖ ਕਬੂਲ ਹੈ ਦੁੱਖ ਨਹੀਂ ਤੇ ਕੌਣ ਦੱਸੇ ਪ੍ਰਭੂ ਨੇ ਬਣਾਈ ਦੋ ਇਕੱਠੇ ਨੇ ਕਿਸ ਤਰ੍ਹਾਂ ਕਰੋਗੇ ਫਿਰ ਕੀ ਹੋਵੇਗਾ ਸੁਖ ਆਇਆ ਥੋੜੀਆਂ ਖੁਸ਼ੀਆਂ ਮਨਾ ਲੋਗੇ ਫਿਰ ਜਿਤਨੀਆਂ ਖੁਸ਼ੀ ਨੇ ਦੁੱਖ ਦੇ ਵਿੱਚ ਬਦਲ ਜਾਣਗੇ ਫਿਰ ਦੁੱਖ ਆਏਗਾ ਜਨਮ ਮਰਨ ਦੇ ਵਿੱਚ ਬਦਲੇਗਾ ਜਵਾਨੀ ਬੁਢੇਪੇ ਵਿੱਚ ਬਦਲੇਗੀ ਇਹ ਤੇ ਸلسਲਾ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ ਇਹ ਖਿੜਿਆ ਹੋਇਆ ਫੁੱਲ ਮੁਰਝਾਏਗਾ ਇਹ ਦੋਵੇਂ ਇਕੱਠੇ ਨੇ ਹਰ ਵਕਤ ਇਕੱਠੇ ਨੇ ਮਹਾਰਾਜ ਕਹਿੰਦੇ ਦੂਜਾ ਲਖਣ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨੇ ਲਕਸ਼ਣ ਛੇ ਨੇ ਹੁਣ ਮੈਂ ਅਖਰੀ ਅਰਥ ਕਰਦਾ ਖੁਲਾਸਾ ਫਿਰ ਦੁਬਾਰਾ ਤੁਹਾਡਾ ਲਦੀ ਨਾਲ ਸੰਜੋਗੀ ਮੇਲਾ ਜੋ ਬਣੇਗਾ ਮੈਂ ਕਰਾਂਗਾ ਮਹਾਰਾਜ ਜੀ ਕਹਿੰਦੇ ਨੇ ਦਿਆਲੰ ਸਰਬਤਰ ਜੀ ਪੰਜ ਦੋਖ ਬਿਵਰਜਤਿ ਉਹਦੀ ਦਇਆ ਸਾਰਿਆਂ ਤੇ ਆਉਂਦੀ ਹੈ ਵਿਤਕਰਿਆਂ ਤੋਂ ਰਹਿਤ ਹਰ ਵਕਤ ਉਸਦਾ ਹਿਰਦਾ ਦਇਆ ਨਾਲ ਭਰਿਆ ਰਹਿੰਦਾ ਹੈ ਸੇਵਾ ਕਰਕੇ ਉਸਨੂੰ ਖੁਸ਼ੀ ਮਿਲਦੀ ਹੈ ਸੇਵਾ ਦਇਆ ਤੋਂ ਨਿਕਲਦੀ ਹੈ ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ ਉਦੀ ਦਇਆ ਤੋਂ ਸੇਵਾ ਨਿਕਲਦੀ ਏ ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਏ ਉਹ ਸੇਵਾ ਕਰਦਾ ਨਹੀਂ ਉਸ ਤੋਂ ਸੇਵਾ ਹੁੰਦੀ ਏ ਦੋਹਾਂ ਚ ਅੰਤਰਾ ਸਮਝ ਲੈਣਾ ਉਹ ਸੇਵਾ ਕਰਦਾ ਨਹੀਂ ਹੈ ਸੇਵਾ ਉਸ ਤੋਂ ਹੁੰਦੀ ਏ ਉਸ ਤੋਂ ਇਸ ਤਰ੍ਹਾਂ ਨਿਕਲਦੀ ਏ ਜਿਵੇਂ ਫੁੱਲਾਂ ਦੇ ਚੋਂ ਸੁਆਪਣ ਨਿਕਲਦਾ ਜਿਵੇਂ ਫੁੱਲਾਂ ਦੇ ਚੋਂ ਮਹਿਕ ਨਿਕਲਦੀ ਏ ਇਹ ਉਹਦਾ ਤੀਜਾ ਲੱਛਣ ਹੈ ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇ ਜਲ ਕਮਲ ਰਚੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਕਿਉਂ ਉਹਦੇ 'ਚ ਉਸਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਹੈ ਉਹਦੇ ਨਾਲ ਉਹਦੀ ਭੋਜਨ ਦੀ ਮਿਗਦਾਰ ਘਟ ਜਾਂਦੀ ਹੈ ਘਟ ਜਾਂਦੀ ਹੈ ਕਮਜ਼ੋਰ ਨਹੀਂ ਹੋਵੇਗਾ ਮੇਰੇ ਖਿਆਲ 25 26 ਦਿਨ ਪਹਿਲੇ ਦਾਸ ਹైదరాబాద్ ਦੇ ਸੀ ਉੱਥੇ ਇੱਕ ਬੱਚੀ ਹੁਣ ਤੇ ਖੈਰ ਉਹ 40 ਸਾਲ ਦੀ ਹੋ ਗਈ ਹੁਣ ਬੱਚੀ ਕੀ ਆਖੀਏ 15 20 ਸਾਲ ਤੋਂ ਮੈਂ ਦੇਖ ਰਿਹਾ ਦਾਸ ਦੇ ਨਾਲ ਜਿੰਨੇ ਸੱਜਣ ਜਾਂਦੇ ਨੇ ਸਾਰੇ ਨੇ ਦੇਖੇ ਤੇ ਸਾਰੇ ਹਾਈਦਰਾਬਾਦ ਨੂੰ ਬਚ ਜਾ ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ ਬੜੇ ਬੜੇ ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਚੋਟੀ ਇਹ ਜ਼ਿੰਦਾ ਕਿਸ ਤਰ੍ਹਾਂ ਹੈ ਸਿਰਫ ਦੋ ਕਪਚਾ ਪਿੰਦੀ ਹੈ ਉਹ ਸੱਜਣ ਪਿੱਛੇ ਗੁਜਰਾਤ ਦੇ ਨੇ ਜ਼ਿਲ੍ਹਾ ਗੁਜਰਾਤ ਜੋ ਪਾਕਿਸਤਾਨ ਦੇ ਵਿੱਚ ਰਹੇ ਗਏ ਉਹਨਾਂ ਦੀ ਬੱਚੀ ਹੈ ਉਹਨਾਂ ਦਾ ਆਪਣਾ ਬਹੁਤ ਵੱਡਾ ਹੋਟਲ ਹੈ ਰੈਸਟੋਰੈਂਟ ਹੈ ਪਰ ਆਨੇ ਮੈਨੂੰ ਕਿ کئی ਦਫਾ ਸਮਝਾਇਆ ਤੈਨੂੰ ਬਾਹਰ ਘੁਮਾ ਕੇ ਲੈ ਆਈ ਹੈ ਇਹ ਬਾਹਰ ਵੀ ਜਾਣ ਨੂੰ ਤਿਆਰ ਨਹੀਂ ਉੱਪਰ ਪਲੰਗ ਤੇ ਵੀ ਨਹੀਂ ਸੌਂਦੀ ਥੱਲੇ ਸੌਂਦੀ ਹੈ ਚਦਰ ਵਿੱਚ ਆ ਕੇ بس मूल मंत्र ਤੋਂ ਬਿਨਾ ਹੋਰ ਕੋਈ ਜਪਦੀ ਵੀ ਨਹੀਂ ਦੋ ਕੱਪ ਚਾਹ ਦੇ ਇੱਕ ਸਵੇਰੇ ਇੱਕ ਸ਼ਾਮ ਐਸੇ ਤੇ ਹੀ ਜ਼ਿੰਦਾ ਹੈ ਔਰ ਕਮਜ਼ੋਰ ਨਹੀਂ ਹੈ ਇਹ ਵੀ ਮਹਿਸੂਸ ਕਰਦੇ ਆ ਇਹ ਨਹੀਂ ਕੋਈ ਹੋਦੀਆਂ ਹੱਡੀਆਂ ਨਿਕਲਾਈਆਂ ਆਵਨ ਤੇ ਕਮਜ਼ੋਰ ਹੋ ਗਈ ਹੋਵੇ ਔਰ ਹੋਰ ਸੁਣਾਵਾਂ ਸੁਆਮੀ ਰਾਮਕ੍ਰਿਸ਼ਨ ਪਰਮਹੰਸ ਬੰਗਾਲ ਦਾ ਜੋ ਸੰਤ ਜਿਨਾ ਕਰਕੇ ਸਾਰੀ ਦੁਨੀਆ 'ਚ ਹਰੇ ਰਾਮਾ ਹਰਿ ਕ੍ਰਿਸ਼ਨਾਂ ਦੀ ਇੱਕ ਲਹਿਰ ਚੱਲੀ ਉਹਨਾਂ ਦੇ ਡੇਰੇ 'ਚ ਮਾਤਾ ਥੋੜੇ ਦਿਨ ਹੋ ਇਹਨੇ ਗੁਜ਼ਰ ਗਈਏ ਉਨੇ 3 ਸਾਲ ਤੱਕ ਆਨ ਨਹੀਂ ਲਿਆ ਸਿਰਫ ਪਾਣੀ ਪੀਂਦੀ ਸੀ ਦੋ ਵਕਤ ਕੁਝ ਵੀ ਨਹੀਂ ਖਾਦਾ ਜੈਸੇ ਜੈਸੇ ਭੋਜਨ ਭਜਨ ਦੀ ਸ਼ਕਤੀ ਤੇ ਰਸ ਵੱਧਦਾ ਹੈ ਭੋਜਨ ਦਾ ਮਿqdaਰ ਘਟ ਜਾਂਦਾ ਹੈ ਤੇ ਭਜਨ ਤੋਂ ਮਿਲਿਆ ਹੋਇਆ ਆਨੰਦ ਉਸ ਨੂੰ ਕਮਜ਼ੋਰ ਨਹੀਂ ਹੋਣ ਦਿੰਦਾ ਭਾਵੇਂ ਇਸ ਸੈਂਸ ਦੀ ਪકડ ਵਿੱਚ ਗੱਲ ਆਈ ਹੈ ਕਿ ਨਹੀਂ ਲੇਕਿਨ ਸੈਂਟਿਸਟ ਹੈਰਾਨ ਜ਼ਰੂਰ ਨੇ ਉਸ ਬੱਚੀ ਨੂੰ ਦੇਖਣ ਵਾਸਤੇ ਪਤ ਨਹੀਂ ਕਿੰਨੇ ਆਏ ਬਈ ਹੈਰਾਨਾ ਨਾਏ ਕਮਜ਼ੋਰ ਹੁੰਦੀ ਹੈ ਕਿਉਂਕਿ ਆਮ ਅਕੀਦਾ ਇਹ ਹੈ ਇੱਕ ਰਿਸ਼ਟਪੁਰਸ਼ ਸਰੀਰ 40 ਦਿਨ ਰੋਟੀ ਤੋਂ ਬਿਨਾ ਰਹਿ ਸਕਦਾ ਉਸ ਤੋਂ ਜ਼ਿਆਦਾ ਨਹੀਂ ਪਰ ਉਹਤੇ 40 ਸਾਲ ਹੋ ਗਏ ਨੂੰ ਉਹ ਤੇ ਬੈਠੀ ਹੈ ਭੋਜਨੰ ਗੋਪਾਲ ਕੀਰਤਨ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ ਇਸ ਵਿਸ਼ੇ ਦਾ ਵੀ ਭੋਜਨੰ ਗੋਪਾਲ ਕੀਰਤਨ ਅਲਪਮਾਇ ਜਲ ਕਮਲ ਰਹਿ ਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ ਇਹਦੇ ਚ ਮगन ਰਹਿੰਦਾ ਹੈ ਪੰਜਵਾਂ ਉਪਦੇਸ਼ਨ ਸੰਮਿਤਰ ਸਤਰੇ ਭਗਵੰਤ ਭਗਤ ਬਾਵਨੇ ਉਹਦਾ ਉਪਦੇਸ਼ ਦੁਸ਼ਮਨ ਤੇ ਮਿੱਤਰ ਦੋਹਾਂ ਨੂੰ ਇੱਕ ਸਮਾਨ ਉਹਦੀ ਦ੍ਰਿਸ਼ਟੀ ਦੋਵੇਂ ਇੱਕੋ ਹੀ ਨੇ ਇਹ ਨਹੀਂ ਮਿੱਤਰ ਨੂੰ ਸਿੱਧੇ ਰਸਤੇ ਪਾ ਦੇਣਾ ਤੇ ਦੁਸ਼ਮਨ ਨੂੰ ਪੁੱਠੇ ਰਸਤੇ ਪਾ ਨਹੀਂ ਉਹਦਾ ਉਪਦੇਸ਼ ਉਹਦਾ ਸੰਦੇਸ਼ ਮਿੱਤਰ ਤੇ ਸ਼ਤਰੂ ਨੂੰ ਇੱਕ ਸਮਾਨ ਛੇਵਾਂ ਅਰਨੰਦਨੈ ਸਰੋਤ ਸਰਵਣੰ ਆਪ ਤਿਆਗ ਸਗਲ ਰਹਿਣਕੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਜੋ ਉਸ ਤੋਂ ਅੱਗੇ ਹੋਵੇ ਵਰਨਾ ਨਿੰਦਾ ਕਰਨ ਦੀ ਲੋੜ ਨਹੀਂ ਜੋ ਮੇਰੇ ਪਿੱਛੇ ਚੱਲ ਰਿਹਾ ਉਹਦੀ ਨਿੰਦਾ ਕਰਨ ਦੀ ਕੀ ਲੋੜ ਤਾਂ ਹੈ ਹੀ ਪਿੱਛੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੈ ਅਗਰ ਕੋਈ ਮਨੁੱਖ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤਾਂ ਸਮਝ ਲੈਣਾ ਕਿਸੇ ਨਾ ਕਿਸੇ ਗੱਲ 'ਚ ਉਹ ਮਨੁੱਖ ਇਸ ਨਾਲੋਂ ਅੱਗੇ ਜ਼ਰੂਰ ਹੈ ਜ਼ਰੂਰ ਹੈ ਨਿੰਦਾ ਕਰਕੇ ਕੀ ਹੁੰਦਾ ਅਗਲੇ ਨੂੰ ਘਟਾਣਾ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੁਣ ਨੂੰ ਔਗਣ ਕਹਿਣਾ ਨਿੰਦਾ ਹੈ ਸਾਧੂ ਨੂੰ ਚੋਰ ਕਹਿਣਾ ਨਿੰਦਾ ਹੈ ਪਰ ਚੋਰ ਨੂੰ ਸਾਧੂ ਕਹਿਣਾ ਖੁਸ਼ਾਮਦ ਹੈ ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ ਗੱਲ ਵਧਾ ਕੇ ਕਰਨੀ ਹੈ ਤੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੱਲ ਘਟਾ ਕੇ ਕਰਨੀ ਹੈ ਅਕਸਰ ਮਨੁੱਖ ਜਾਂ ਤੇ ਵਧਾ ਕੇ ਗੱਲ ਕਰਦਾ ਹੈ ਜਾਂ ਘਟਾ ਕੇ ਗੱਲ ਕਰਦਾ ਹੈ ਇਹ ਵੀ ਮੈਰਜ਼ ਕਰਦੇ ਹਾਂ ਸੱਚ ਨਹੀਂ ਬੋਲਦਾ ਸੱਚ ਕੀ ਹੈ ਫੁੱਲ ਨੂੰ ਫੁੱਲ ਕਹਿ ਦੇਣਾ ਕੰਡੇ ਨੂੰ ਕੰਡਾ ਕਹਿ ਦੇਣਾ ਸਾਧੂ ਨੂੰ ਸਾਧੂ ਕਹਿ ਦੇਣਾ ਚੋਰ ਨੂੰ ਚੋਰ ਕਹਿ ਦੇਣਾ ਇਹ ਸੱਚ ਮਨੁੱਖ ਬੋਲਦਾ ਵੀ ਹੈ ਤੋ ਫਿਰ ਅੱਧਾ ਬੋਲਦਾ ਹੈ ਸਾਧੂ ਨੂੰ ਸਾਧੂ ਤੇ ਕਈ ਦਫਾ ਕਹਿ ਦਿੰਦਾ ਹੈ ਕੰਡੇ ਨੂੰ ਕੰਡਾ ਕਹਿਣਾ ਔਖਾ ਹੁੰਦਾ ਤੇ ਚੁਬੇਗਾ ਫਿਰ ਬਦਮਾਸ਼ ਨੂੰ ਬਦਮਾਸ਼ ਕਹਿਣਾ ਬੜਾ ਔਖਾ ਹੈ ਜ਼ਾਲਮ ਨੂੰ ਜ਼ਾਲਮ ਕਹਿਣਾ ਬੜਾ ਔਖਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨਿਆ ਔਰੰਗਜ਼ੇਬ ਨੂੰ ਕਹਿ ਦਿੱਤਾ ਤੁਰਾ ਮਨ ਨਾ ਦਾਨਮ ਕੇ ਜਸਦਾ ਸ਼ਨਾਸ ਬਰਾਮਤ ਜ਼ਤੋ ਕਾਰ ਹਾ ਦਿਲ ਖਰਾਸ਼ ਤੂੰ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਗਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤੂੰ ਖੁਦਾ ਸ਼ਨਾਸ ਨਹੀਂ ਹੈ ਤੇਰਾ ਨਮਾਜ਼ ਪੜਨਾ ਤੇਰਾ ਤਸਬੀਹ ਫੇਰਨਾ ਤੇਰਾ ਜ਼ਕਾਤ ਦੇਣਾ ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡ ਤੋ ਹੋਰ ਕੁਝ ਵੀ ਨਹੀਂ ਅਗਰ ਸਦ ਕੁਰਾਮ ਬਾ ਖੁਰੀ ਕਸਮ ਤੋ ਇਕ ਨਹੀਂ ਜੇ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਮਹਾਰਾਜ ਕਹਿੰਦੇ ਨੇ ਅਗਰ ਸਦ ਕੁਰਾਮ ਬਾ ਖੁਰੀ ਕਸਮ ਮਰਾ ਇਤਬਾਰ ਨਾ ਇਕ ਜ਼ਰਰਾ ਦਮ ਮੈਂ ਤੇਰੇ ਇਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ ਉਹ ਝੂਠਾ ਤੇਰੀ ਕੁਰਾਨ ਦੀ ਤਲਾਵਤ ਝੂਠੀ ਤੇਰੀ ਨਮਾਜ਼ ਝੂਠੀ ਤੇਰੇ ਰੋਜ਼ੇ ਝੂਠੇ ਤੇਰੀ ਕੁਰਾਨ ਦੀ ਕਸਮ ਝੂਠੀ ਕਿ ਹਿੰਮਤ ਹੈ ਕੰਡੇ ਨੂੰ ਕੰਡਾ ਕਾਇਦੇਣਾ ਇਸ ਨੂੰ ਗੁਰਤੇਗ ਬਾਦਰ ਸਾਹਿਬ ਜੀ ਮਹਾਰਾਜ ਇੰਜ ਕਹਿੰਦੇ ਨੇ ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਬਾਨ ਪਰ ਜਨ ਨਾਨਕ ਇਹੋ ਖੇਲ ਕਠਨ ਹੈ ਕਿ ਨਹੋ ਗੁਰਮੁਖ ਜਾਣਾ ਉਸਤਤ ਗਲ ਵਧਾ ਕੇ ਕਰਨੇ ਕੰਡੇ ਨੂੰ ਫੁੱਲ ਕਹੀ ਜਾਣਾ ਨਿੰਦਾ ਗਲ ਘਟਾ ਕੇ ਕਰਨੀ ਫੁੱਲ ਨੂੰ ਕੰਡਾ ਕਹੀ ਜਾਣਾ ਛੇਵਾਂ ਲਖਣ ਉਸ ਦਾ ਇਹ ਹੈ ਉਹ ਕੰਡੇ ਨੂੰ ਕੰਡਾ ਕਹਿ ਦਿੰਦਾ ਹੈ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ ਨਿੰਦਾ ਨਾ ਕਰਦਾ ਨਾ ਸੁਣਦਾ ਅਗਰ ਨਿੰਦਾ ਕਰਨ ਦੀ ਕਿਸੇ ਨੂੰ ਆਦਤ ਪੈ ਜਾਏ ਨਾ ਇੱਕ ਵਾਰ ਘਟਾ ਕੇ ਬਿਆਨ ਕਰਨ ਦੀ ਮਹਾਰਾਜ ਕਹਿੰਦੇ ਫਿਰ ਇਲਾਜ ਵੀ ਨਹੀਂ ਹੈ ਬੜੀ ਕੀਮਤੀ ਪੰਕਤੀ ਔਖਦ ਸਭੇ ਕੀਤੈਨ ਪਰਮਾਤਮਾ ਨੇ ਹਰ ਰੋਗ ਦਾ ਇਲਾਜ ਪੈਦਾ ਕੀਤਾ ਹੈ ਉਹ ਕੁਦਰ ਸੱਬੇ ਕੀਤੇ ਨਾ ਨਿੰਦਕ ਕਾ دارو ਨਾ ਨਹੀਂ ਛੱਡਦਾ ਨਹੀਂ ਛੋੜਦਾ ਆਦਿਤ ਪੈ ਗਈ ਉਹਦਾ ਸੁਭਾਅ ਬਣ ਗਿਆ ਇਹ 6ਵਾਂ ਲੱਛਣ ਹੈ ਉਸਦਾ ਉਹ ਨਿੰਦਾ ਨਹੀਂ ਕਰਦਾ ਨਹੀਂ ਸੁਣਦਾ ਖਟ ਲਖਨ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਜਲਦੀ ਜਲਦੀ ਇਹ ਸ਼ਲੋਕ ਕਈ ਦਿਨਾਂ ਦੀ ਵਿਆਖਿਆ ਮੰਗਦਾ ਜਿਹਨੂੰ ਮੈਂ 1.5 ਘੰਟੇ ਚ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਇੱਕ ਪੰਕਤੀ ਦੇ ਜਿਹੜੇ ਲੱਛਣ ਬਿਆਨ ਕੀਤੇ ਗਏ ਨੇ ਇਹ ਕਮ ਸੇ ਕਮ ਇੱਕ ਇੱਕ ਦਿਨ ਤੇ ਮੰਨਦੇ ਨੇ ਪਰ ਦਾਸ ਕੋਲ ਸਮੇਂ ਦੀ ਮਜਬੂਰੀ ਸੀ ਇਹਨਾਂ 6 ਲੱਛਣਾਂ ਦੇ ਤੁਸੀਂ ਦੇਖ ਲੈਣਾ ਸਾਡੇ ਕੋਲ ਇੱਕ ਲੱਛਣ ਹੈ ਦੋ ਨੇ ਤਿੰਨ ਨੇ ਚਾਰ ਨੇ ਪੰਜ ਨੇ ਜਾਂ 6 ਪੂਰੇ ਨੇ 6 ਨੇ ਤੇ ਉਸ ਨੂੰ ਗੁਰਬਾਣੀ ਕਹਿੰਦੀ ਹੈ ਪੂਰਨਪੁਰਖ ਇਹ ਮੁਕੰਮਲ ਤੇ ਪ੍ਰਮਾਤਮਾ ਦਾ ਰੂਪ ਹੈ ਖੱਟ ਲਖਣ ਪੁਰਾਣੇ ਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਤੇ ਛਿਆਂ ਦੇ ਚ ਇੱਕ ਵੀ ਨਹੀਂ ਤੋ ਗੁਸਤਾਖੀ ਮਾਫ ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਧਾਰਮਿਕ ਨਹੀਂ ਹੈ ਇਹ ਧਰਮ ਦੇ ਮਾਰਗ ਤੇ ਚੱਲਣ ਦੇ ਅਜੇ ਤਿਆਰੀਆਂ ਕਰਦਾ ਪਿਆ ਚਲਿਆ ਕੋਈ ਨਹੀਂ ਚਲਿਆ ਕੋਈ ਭਾਵੇਂ 40 ਸਾਲ ਤੋਂ ਗੁਰਦੁਆਰੇ ਆ ਰਹੇ ਹੋਵੇ ਅਜੇ ਚੱਲਣ ਦੀ ਤਿਆਰੀ ਕਰ ਰਿਹਾ ਚਲਿਆ ਨਹੀਂ ਹੈ ਭਾਵੇਂ 50 ਸਾਲ ਤੋਂ ਗੁਰਦੁਆਰੇ ਆ ਰਹੇ ਹੋਵੇ ਤੇ ਬੁੱਢਾ ਹੋ ਗਿਆ ਹੈ ਇਨਾਂ 6 ਲੱਛਣਾਂ ਵਿੱਚ ਕੋਈ ਲੱਛਣ ਨਹੀਂ ਹੈ ਤਾਂ ਸਮਝ ਲਓ ਜੇ ਤਿਆਰੀ ਕਰਦਾ ਪਿਆ ਸਾਜ਼ੋ ਸਮਾਨ ਇਕੱਠਾ ਕਰਦਾ ਪਿਆ ਚਲਿਆ ਕੋਈ ਨਹੀਂ ਹੈ ਚਲਿਆ ਕੋਈ ਚਲੇ ਤਾਂ ਇਹ ਦੇਖੋ ਫਿਰ ਲੱਛਣ ਹੋਣਗੇ ਇੱਕ ਹੋਏਗਾ ਦੋ ਹੋਣਗੇ ਤਿੰਨ ਹੋਣਗੇ ਅਧ ਵਿੱਚ ਚਾਰ ਪਹੁੰਚ ਗਿਆ ਆਉਣਾ ਚਾਰ ਹੋਣਗੇ ਪੰਜ ਆਉਣਗੇ ਇਹ 6 ਪੂਰਨ ਮੰਜ਼ਿਲ ਤੇ ਪਹੁੰਚ ਗਿਆ ਹੋਵੇਗਾ ਖਟ ਲਖਣ ਪੂਰਨpurਕੇ ਨਾਨਕ ਨਾਮ ਸਾਧਸ ਵਜਨੇ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡਾਂ ਦੇ ਜਿਸ ਡੰਗ ਨਾਲ ਬਿਆਨ ਕੀਤਾ ਹੈ ਜ਼ਿੰਦਗੀ ਰਹੀ ਮੇਰੀ ਸਿਹਤ ਰਹੀ ਤੋਂ ਅਗਸਤ ਦੇ ਮਹੀਨੇ ਚ ਮੇਰਾ ਵੈਦਾ ਹੈ ਸਤਗੁਰੂ ਦੇਵ ਜੀ ਮਹਾਰਾਜ ਰਹਿਮਤ ਕਰਨ ਕਿਉਂਕਿ ਇੱਕ ਹਫਤੇ ਦਾ ਮੈਂ ਵੈਦਾ ਕੀਤਾ ਸੀ ਕੁਝ ਮਜਬੂਰੀਆਂ ਕਰਕੇ ਦਿਨ ਘਟੇ ਨੇ ਕਿਉਂਕਿ ਮੈਂ ਇਹਨਾਂ ਹੀ ਦੇਸ਼ਾਂ ਚ ਜੋ ਹੈ ਦੇਖਿਆ ਇੰਡੀਆ ਤੇ ਨਹੀਂ ਹੈ ਪ੍ਰਬੰਧਕ ਆਪਸ ਦੇ ਸਹਿਯੋਗੀ ਹੋ ਜਾਂਦੇ ਨੇ ਪਰ ਇਹਨਾਂ ਦਿਨਾਂ ਦੇਸ਼ਾਂ ਦੇ ਵਿੱਚ ਇਹ ਸਵਾਰਥ ਬੜੇ ਸ਼ਿਖਰ ਤੇ ਨੇ ਕੋਈ ਦੂਜੇ ਦੀ ਜੋ ਹੈ ਸੋਚਦਾ ਨਹੀਂ ਦੂਜੇ ਸ਼ਹਿਰ ਦੀ ਦੂਜੇ ਸੰਗਤ ਦੀ ਠੀਕ ਮੈਂ ਇੱਕ ਹਫਤਾ ਇੱਥੇ ਦਿੱਤਾ ਸੀ ਇੱਕ ਹਫਤਾ ਲਾਸ ਐਂਜਲਸ ਦਿੱਤਾ ਸੀ ਉਹ ਮੈਨੂੰ ਕਹਿਣ ਲੱਗੇ ਇੱਥੇ ਦੇ ਦਿਨ ਕੁਦਰਤੀ ਘਟ ਗਏ ਨੇ ਰਸਤੇ 'ਚ ਫਲਾਈਟ ਤੁਹਾਡੀ ਲੇਟ ਹੋ ਗਈ 16 ਘੰਟੇ ਦਿੱਲੀ ਤੋਂ ਲੇਟ ਚਲੀ 16 ਘੰਟੇ ਲੰਡਨ ਬੈਠੇ ਰਹੇ ਅਗਲੀ ਫਲਾਈਟ ਨਿਕਲ ਗਈ ਸੀ ਤੇ ਕਹਿੰਨ ਸਾਨੂੰ ਤਾਂ ਲੇਟ ਨਾ ਕਰੋ ਅਮਰੀਕਾ ਪਹੁੰਚ ਕੇ ਸਾਨੂੰ ਲੇਟ ਨਾ ਕਰੋ ਲੇਟ ਹੋ ਗਏ ਨੇ ਤੇ ਹੋ ਗਏ ਸਾਡਾ ਜਿਹੜਾ ਸੁਣਾਇਆ ਹੈ ਤੇ ਇੱਥੇ ਹੁਣ ਕਹਿੰਦੇ ਅਸੀਂ ਟੀਵੀ ਤੇ ਜਿਹਦੇ ਬੈਠੇ ਆ ਪੇਪਰਾਂ 'ਚ ਦੇ ਬੈਠੇ ਆ ਤੇ ਸਾਡੀ ਖੈਰ ਨਹੀਂ ਆਉਣੀ ਤੋਂ ਮੈਂ ਫਿਰ ਮਜਬੂਰੀ 'ਚ ਸਵੇਰੇ ਜੋ ਹੈ ਜਾਣਾ ਹੈ ਲਾਸ ਐਂਜਲਸ ਮੋਨਾ ਬਾਰਕ ਉੱਥੇ ਹਾਜ਼ਰੀ ਬਣਨੀ ਹੈ ਤੇ ਸਦਾਰ ਮਨਜੀਤ ਸਿੰਘ ਹੋਰੀ ਵਾਰ-ਵਾਰ ਕਹਿਣ ਲੱਗੇ ਮੈਂ ਕੋਈ ਗੱਲ ਨਹੀਂ ਇਹ ਗਾਠਾ ਪੂਰਾ ਕਰ ਲਿਆਂਗੇ ਸਤਿਗੁਰ ਰਹਿਮਤ ਕਰਨ ਸਹਿਯੋਗ ਬਣਾਉਣ ਜਿੰਦਗੀ ਬਖਸ਼ਣ ਸਿਹਤ ਬਖਸ਼ਣ ਤੋਂ ਅਗਸਤ ਦੇ ਮਹੀਨੇ ਚ ਉਹਨਾਂ 50 ਅਖੰਡਾਂ ਦੀ ਵਿਚਾਰ ਜੋ ਸੰਗਤਾਂ ਸਰਵਨ ਕਰਨੀਆਂ ਚਾਹੁੰਦੀਆਂ ਨੇ ਮੈਂ ਉਦੋਂ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਜਿੰਨਾ ਕੁਛ ਆਪ ਨੇ ਸਰਵਨ ਕੀਤਾ ਹੈ ਦਾਸ ਨੇ ਸੁਣਾਇਆ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਮਹਿਰਮਤ ਕਰਨ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਸੁਣਿਆ ਤੁਹਾਡਾ ਸਫਲ ਹੋਵੇ ਸੁਣਾਇਆ ਮੇਰਾ ਸਫਲ ਹੋਵੇ ਇਸ ਤੋਂ ਬਾਅਦ ਕੋਈ ਤੁਹਾਡੇ ਥੋੜੇ ਜਿਹੇ ਪ੍ਰਸ਼ਨ ਨੇ ਤੁਛ ਬੁੱਧੀ ਅਨਸਾਰ ਗੁਰੂ ਆਸ਼ੇ ਦੇ ਮੁਤਾਬਕ ਸਤਿਗੁਰੂ ਮੈਨੂੰ ਸਮਰਤਾ ਦੇਣ ਕਿ ਮੈਂ 5-10 ਮਿੰਟਾਂ ਚ ਉਹਨਾਂ ਦੇ ਉੱਤਰ ਤੁਹਾਡੇ ਸਾਹਮਣੇ ਜੋ ਹੈ ਰੱਖ ਸਕਾਂ ਆਪਣੇ ਸਰਦਾਰ ਮਨਜੀਤ ਸਿੰਘ ਜੀ ਹੋਰੀ 60 ਰੂਪ ਦੇ ਜਿਹੜੇ ਕੋਈ ਖਾਸ ਪ੍ਰਸ਼ਨ ਆਉਣ ਕਿਉਂਕਿ ਮੇਰਾ ਅੱਜ ਤੱਕ ਦਾ ਤਜਰਬਾ ਹੈ ਰੇਡੀਓ ਟਾਕ ਦੇ ਸਮੇਂ ਕਈ ਵਾਰ ਬੋਲੇ ਆਂ ਪ੍ਰਸ਼ਨ ਉਤਰਾਂ ਦੇ ਵਿੱਚ ਔਰ ਮੈਂ ਹੈਰਾਨ ਹੋ ਗਿਆ ਬਿਲਕੁਲ ਬੱਚਿਆਂ ਵਾਲੇ ਪ੍ਰਸ਼ਨ ਹੁੰਦੇ ਨੇ ਬਿਲਕੁਲ ਬੱਚਿਆਂ ਵਾਲੇ ਔਰ ਮੈਨੂੰ ਕਹਿਣ ਦੇਣਾ ਬੁਰਾ ਵੀ ਨਾ ਮੰਨਣਾ ਇਸ ਤਰ੍ਹਾਂ ਦੇ ਬੱਚਿਆਂ ਦੇ ਪ੍ਰਸ਼ਨ ਇੰਡੀਆ 'ਚ ਨਹੀਂ ਹੁੰਦੇ ਉੱਥੇ ਗਹਿਰੇ ਹੁੰਦੇ ਨੇ ਉੱਥੇ ਗੁਰਬਾਣੀ ਦੇ ਵਿਚਾਰ ਦੇ ਹੁੰਦੇ ਨੇ ਤੇ ਇੱਥੇ ਤੇ ਇਸ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਨੇ ਜਿਹੜਾ ਬੰਦਾ ਜੇ ਚਲਿਆ ਵੀ ਕੋਈ ਨਹੀਂ ਕੁਝ ਵੀ ਕੋਈ ਨਹੀਂ ਬਿਲਕੁਲ ਬਚਕਾਨੇ ਜੋ ਹੈ ਪ੍ਰਸ਼ਨ ਹੁੰਦੇ ਨੇ ਤੇ ਇਸ ਤਰ੍ਹਾਂ ਦੇ ਬਚਕਾਨੇ ਹਵਨ ਉਹਨਾਂ ਪ੍ਰਸ਼ਨਾਂ ਦਾ ਉੱਤਰ ਕਿ ਹੋ ਸਕਦਾ ਹੈ ਤਾਂ ਮੈਂ ਸਮਝਦਾ ਹਾਂ ਉਹ ਤੇ ਇੱਕ ਪਾਸੇ ਰੱਖ ਦੇਣ ਕੋਈ ਜਿਹੜੇ ਖਾਸ ਪ੍ਰਸ਼ਨ ਨੇ ਉਹ ਕਰ ਲੈਣ ਤੁਚ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਜੋ ਹੈ ਉਹਨਾਂ ਦੇ ਵਿਚਾਰ ਰੱਖਦੇ ਹਾਂ ਜੀ ਹੈਲੋ ਜੀਰੋ ਇੱਕ ਕਥਾ ਤੇ ਛੋਟੀ ਜਈ ਹੈ ਲੇਕਿਨ ਬਹੁਤ ਅਹਿਮ ਮੇਰੇ ਵਾਸਤੇ ਖਾਸ ਕਰਕੇ ਬਹੁਤ ਅਹਿਮ ਕਥਾ ਸੀ ਕਿਉਂਕਿ ਕਾਫੀ ਦਫਾ ਵੀਰੋ ਮੇਰੀਆਂ ਵੀਡੀਓ ਦੀ ਥੱਲੇ ਵੀ ਆਨ ਕੇ ਕਈ ਸਿੱਖ ਵੀਰਾਂ ਨੇ ਤਨਜ਼ੀਆ ਕਈਆਂ ਨੇ ਨਫਰਤ ਨਾਲ ਅੰਗੇਜ ਕਮੈਂਟ ਕੀਤਾ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਾਬ ਬਾਣੀ ਹੈ ਕਿ ਮੁਸਲਮਾਨਾਂ ਦਾ ਇਤਬਾਰ ਨਾ ਕਰੋ ਉਹਨਾਂ ਦੀ ਕਸਮਾਂ ਝੂਠੀਆਂ ਹਨ ਫਿਰ ਫਿਰ ਮੈਂ ਜਿਹੜੇ ਵਿਦਵਾਨ ਹੈ ਬੌਂਤਾ ਸਿੰਘ ਉਹਨਾਂ ਨੇ ਵੀ ਇੱਕ ਵਾਰ ਸੁਣੀ ਉਹ ਲੋਕਾਂ ਨੂੰ ਕਹਿ ਰਹੇ ਸੀ ਇਸ ਦੇ ਬਾਰੇ ਲੇਕਿਨ ਵੀਰੋ ਅਸਲ ਦੇ ਵਿੱਚ ਦੇਖੋ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਕਿਹਦੇ ਬਾਰੇ ਕਹੀ ਹੈ ਮੁਸਲਮਾਨਾਂ ਦੇ ਬਾਰੇ ਨਹੀਂ ਕਹੀ ਇਹ ਵੀਰੋ ਉਹਨਾਂ ਨੇ ਕਹੀ ਹੈ ਔਰੰਗਜ਼ੇਬ ਦੇ ਬਾਰੇ ਔਰੰਗਜ਼ੇਬ ਜਿਸ ਨੇ ਖੰਡੀ ਸੀ ਜਿਸ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ ਦੇਖੋ ਮਾਸੂਮ ਬੱਚੇ ਔਰਤਾਂ ਫਿਰ ਬੰਦ-ਬੰਦ ਘਟਵਾਉਣਾ ਉਸ ਸਜ਼ਾਵਾਂ ਜਿਹੜੀਆਂ ਇਸਲਾਮ ਦੇ ਅੰਦਰ ਹੈ ਹੀ ਨਹੀਂ ਉਸ ਸਜ਼ਾਵਾਂ ਦਿੱਤੀਆਂ ਅਗਰ ਉਹ ਮੁਸਲਮਾਨ ਹੋਵੇ ਪੱਕਾ ਸੱਚਾ ਤੇ ਜਿਹੜਾ ਇਸਲਾਮ ਧਰਮ ਨੇ ਸਜ਼ਾਵਾਂ ਦਿੱਤੀਆਂ ਵਾ ਜਾਂ ਹੁਕਮ ਦਿੱਤੇ ਹੁਕਮ ਮੰਨੇ ਜਿਹੜਾ ਹੁਕਮ ਹੀ ਨਹੀਂ ਮੰਨ ਰਿਹਾ ਉਹਨੂੰ ਕਿਸ ਤਰ੍ਹਾਂ ਸੀ ਮੰਨ ਸਕਨੇ ਆ ਇਹ ਸਾਰਾ ਕੁਝ ਸਤਗੁਰੂ ਨੇ ਗੁਰੂ ਔਰੰਗਜ਼ੇਬ ਦੇ ਬਾਰੇ ਆਖਿਆ ਸੀ ਕਿ ਔਰੰਗਜ਼ੇਬ ਤੂੰ ਝੂਠਾ ਵੈਂ ਤੇਰੀ ਕੁਰਾਨ ਦੇ ਤਲਾਵਾ ਝੂਠੇ ਹੈ ਤੇਰੀ ਨਮਾਜ਼ ਝੂਠੀ ਹੈ ਤੇਰੇ ਰੋਜ਼ੇ ਝੂਠੇ ਹੈ ਕਿਉਂਕਿ ਵੀਰੋ ਕੁਰਾਨ ਪਾਕ ਦੇ ਅੰਦਰ ਅੱਲਾ ਰੱਬুল ਇਜ਼ਤ ਦੀ ਜ਼ਾਤ ਲੋਗਾਂ ਤੇ ਰਹਿਮ ਕਰਨ ਦਾ ਕਹਿੰਦੀ ਹੈ ਲੋਗਾਂ ਤੇ ਮਾਫ ਕਰਨ ਦਾ ਕਹਿੰਦੀ ਹੈ ਲੋਗਾਂ ਦੀ ਮਦਦ ਕਰਨ ਦਾ ਕਹਿੰਦੀ ਹੈ ਜਿਹੜਾ ਕੁਰਾਨ ਪਾਕ ਨੂੰ ਪੜਦਾ ਵੈ ਜਿਹੜਾ ਰੋਜ਼ੇ ਰੱਖਦਾ ਵੈ ਜਿਹੜਾ ਨਮਾਜ਼ ਪੜਦਾ ਵੈ ਉਹ ਇੰਨਾ ਸਖਤ ਦਿਲ ਕਿਸ ਤਰ੍ਹਾਂ ਹੋ ਸਕਦਾ ਕਿ ਮਾਸੂਮ ਬੱਚਿਆਂ ਨੂੰ ਦਵਾਰਾਂ ਦੇ ਅੰਦਰ ਚੁਣਾ ਦੇਵੇ ਜ਼ਿੰਦਿਆਂ ਨੂੰ ਫਿਰ ਜ਼ਿੰਦੇ ਲੋਗਾ ਦੀ ਖਲ ਖਿੱਚ ਦੇਵੇ ਲੋਗਾ ਦੇ ਬੰਦ ਬੰਦ ਕਰ ਦੇਵੇ ਵੀਰੋ ਕਿਉਂਕਿ ਇਹ ਸਜ਼ਾਵਾਂ ਇਸਲਾਮ ਦੇ ਅੰਦਰ ਨਹੀਂ ਹੈ ਇਸ ਤਰ੍ਹਾਂ ਦੀ ਤਕਲੀਫ ਦੇ ਸਜ਼ਾਵਾਂ ਤੋਂ ਮਨਾ ਕੀਤਾ ਗਿਆ ਹੈ ਤੇ ਜਿਹੜਾ ਬੰਦਾ ਇਹ ਕਰ ਰਿਹਾ ਵੈ ਉਹ ਬੰਦਾ ਬਿਲਕੁਲ ਇਸਲਾਮ ਧਰਮ ਤੇ ਨਹੀਂ ਚੱਲ ਰਿਹਾ ਉਹ ਇੱਕ ਬਹਿਰੂਪਿਆ ਹੈ ਜਿਹਨੇ ਰੂਪ ਧਾਰਿਆ ਵੈ ਉਹ ਕਿਸੇ ਧਰਮ ਦੇ ਵਿੱਚ ਵੀ ਹੋ ਸਕਦਾ ਵੀਰੋ ਗੁਰੂ ਗੋਬਿੰਦ ਸਿੰਘ ਨੂੰ ਬਚਾਉਣ ਵਾਲੇ ਵੀ ਮੁਸਲਮਾਨ ਸੀ ਛੋਟੇ ਸਾਹਿਬਜ਼ਾਦੇ ਉਹਨਾਂ ਦਾ ਅੰਤਮ ਸੰਸਕਾਰ ਕਰਨ ਵਾਸਤੇ ਵੀਰੋ ਜਗਾ ਪ੍ਰੋਵਾਈਡ ਕੀਤੀ ਮੁਸਲਮਾਨ ਨੇ ਉੱਚ ਦੇ ਪੀਰ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਬਚਾਉਣ ਦੀ ਖਾਤਰ ਉੱਚ ਦਾ ਪੀਰ ਬਣਾ ਲਿਆ ਫਿਰ ਉਸ ਇਲਾਵਾ ਵੀਰੋ ਉਹ ਖਾਨ ਜਿਸ ਨੇ ਗੁਰੂ ਸਾਹਿਬ ਨੂੰ ਕਿਸ ਤਰ੍ਹਾਂ ਬਚਾਇਆ ਕਿੰਨੇ ਵੀਰੋ ਮੁਸਲਮਾਨ ਹੈ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਜਿਹੜਾ ਚੰਗਾ ਮੁਸਲਮਾਨ ਹੈ ਠੀਕ ਹੈ ਮੁਸਲਮਾਨ ਹੈ ਹਾਕ ਤੇ ਸੱਚ ਦੀ ਗੱਲ ਕਰਨੇ ਵਾਲਾ ਮੁਸਲਮਾਨ ਹੈ ਉਹਨੇ ਉਸ ਟਾਈਮ ਤੇ ਵੀ ਹੱਕ ਦਾ ਸਾਥ ਦਿੱਤਾ ਜੋ ਕੁਝ ਉਹ ਕਰ ਸਕਦਾ ਸੀ ਉਹ ਉਹਨੇ ਗੁਰੂ ਸਾਹਿਬ ਵਾਸਤੇ ਕੀਤਾ ਪਰ ਵੀਰੋ ਕੁਝ ਛੜ ਪਸੰਦ ਲੋਗ ਇਹ ਅੱਧੀ ਜਿਹੜੀ ਗੱਲ ਹੈ ਉਹਨੂੰ ਦੱਸਦੇ ਆ ਫਿਰ ਗੱਲ ਦਾ ਐਵੇਂ ਗਲਤ ਰੁਖ ਬਣਾ ਕੇ ਦੱਸ ਦਿੰਦੇ ਹਰ ਧਰਮ ਦੇ ਵਿੱਚ ਇਹੋ ਜਿਹੇ ਲੋਗ ਇਹੋ ਜਿਹੇ ਪ੍ਰਚਾਰਕ ਮੌਜੂਦ ਹੈ ਜਿਹੜੇ ਕਿ ਹੁਕਮ ਕੋਈ ਹੁੰਦਾ ਵਾ ਗੱਲ ਕੁਝ ਹੁੰਦੀ ਹੈ ਲੇਕਿਨ ਉਹਨੂੰ ਆਪਣੇ ਕੋ ਬਣਾ ਕੇ ਆਪਣੇ ਕੋ ਰੰਗ ਦੇ ਕੇ ਹੋਰ ਬਣੇ ਲਾ ਜਾਂਦੇ ਆ ਤੇ ਲੋਗਾਂ ਨੂੰ ਪਟਕਾਉਂਦੇ ਆ ਲੋਗਾਂ ਨੂੰ ਵੀਰੋ ਗੁੰਮਰਾਹ ਕਰਦੇ ਆ ਨਫਰਤ ਭਲਉਂਦੇ ਆ ਇਹੋ ਜੀਆਂ ਗੱਲਾਂ صرف نفرت پھیلا سکتے کسی بھی دھرم کے ویرو جڑے گرو ساحبان ہیں جڑے افطاری پورش ہے وہ کدی بھی نفرت نہیں پھیلاؤ گے کسی بھی دھرم کے بارے بلکہ وہ ہمیشہ ہی انسانیت درد درس دیں گے گرو اللہ رب العزت کی دی ذات کے نوگان جوڑن گے ویرو نفرت نفرت نو ختم کرو اپنے دل دے اللہ پاک دی محبت پیدا کرو اللہ پاک دی صفات ہے رحم کرنا رحم کرنا رحم کرو ਹੱਕ ਤੇ ਸੱਚ ਦੀ ਗੱਲ ਕਰੋ ਹੱਕ ਨੂੰ ਨਾ ਛੁਪਾਓ ਬੁਰਾਈ ਝੂਠ ਨਾ ਬੋਲੋ ਬਾਕੀ ਵੀਰੋ ਤੁਹਾਨੂੰ ਕਿਸਤਾ ਨਹੀਂ ਲੱਗੀ ਕਥਾ ਮੇਰੀਆਂ ਗੱਲਾਂ ਕਿਸਤਾ ਨਹੀਂ ਲੱਗੀਆਂ ਕਮੈਂਟ ਕਰਕੇ ਆਪਣੀ ਕੀਮਤੀ ਰਾਦਰ ਜ਼ਹਲ ਲਜ਼ਮੀ ਕਰਨਾ ਆਪੜੇ ਜ਼ਰਾ ਖਿਆਰ ਕਰਨਾ ਯਾਦ ਰੱਖਣਾ ਅੱਲਾ ਫਜ਼ਲ